ਗੁਰੂ ਪਿਆਰੀ ਸਾਧ ਸੰਗਤ ਜੀ, ਬੀਤੇ ਦਿਨੀਂ ਜਿਹੜੀ ਆਸਟ੍ਰੇਲੀਆ ਦੇ ਵਿੱਚ ਵੱਡੀ ਘਟਨਾ ਵਾਪਰੀ ਸੀਗੀ ਕਿ ਗੁਟਕਾ ਸਾਹਿਬ ਦੀ ਬੇਅਦਬੀ ਕੀਤੀ ਗਈ ਸੀਗੀ ਪੈਰਾਂ ਥੱਲੇ ਰੋਲ ਕੇ, ਉਹਨੂੰ ਫਲੱਸ਼ ਦੇ ਵਿੱਚ ਫਲਸ਼ਿੰਗ ਕਰਕੇ, ਤੇ ਉਹਦੀ ਪੂਰੀ ਪੂਰੀ ਤਿਆਰੀ ਮੈਨੂੰ ਲੱਗਦਾ ਵੀ ਕੈਨੇਡਾ ਦੇ ਵਿੱਚ ਵੀ, ਇੰਗਲੈਂਡ ਦੇ ਵਿੱਚ ਵੀ, ਹੋਰ ਵੱਡੇ ਮੁਲਕਾਂ 'ਚ ਵੀ ਤਿਆਰੀ ਕਰ ਰੱਖੀ ਇਹਨਾਂ ਨੇ। ਆ ਜਿਹੜੇ ਸਿੱਖ ਵਿਰੋਧੀ ਤਾਕਤਾਂ ਨਾ, ਇਹਨਾਂ ਦੇ ਕਰਤੂਤਾਂ ਦੇਖ ਲਓ। ਮੈਂ ਹੁਣੇ ਚੈੱਕ ਕਰ ਰਿਹਾ ਸੀਗਾ ਤੇ ਗੁਟਕਾ ਸਾਹਿਬ ਨੂੰ ਕਿਸ ਤਰ੍ਹਾਂ ਇਹਨਾਂ ਨੇ online ਸੇਲ ਤੇ ਲਾਇਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਕਿਸ ਤਰ੍ਹਾਂ ਇਹਨਾਂ ਨੇ ਨਿਰਾਦਰ ਕਰ ਰੱਖਿਆ, ਮੈਂ ਤੁਹਾਨੂੰ ਹੁਣੇ ਦਿਖਾਨਾ, ਇੱਕ ਮਿੰਟ। ਤੇ ਸਾਧ ਸੰਗਤ ਜੀ, ਜਦੋਂ ਆਪਾਂ ਗੁਰਬਾਣੀ 'ਚ ਪੰਕਤੀ ਹੁੰਦੀ ਨਾ, ਗੁਰ ਕੀ ਨਿੰਦਾ ਸੁਣੈ ਨਾ ਕਾਨ, ਗੁਰੂ ਦੀ ਬੇਅਦਬੀ ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋ ਰਹੀ ਹੋਵੇ, ਗੁਰੂ ਦੇ ਗੁਰਬਾਣੀ ਦੀ, ਗੁਰੂ ਦੇ ਗੁਟਕਾ ਸਾਹਿਬ ਦੀ, ਗੁਰੂ ਦੇ ਸਰੂਪਾਂ ਦੀ, ਗੁਰੂ ਦੇ ਸੈਂਚੀਆਂ ਦੀ, ਤੇ ਸਾਨੂੰ ਉਹਦੇ ਲਈ ਜਾਗਰਤ ਹੋਣਾ ਪੈਣਾ ਪੂਰੀ ਦੁਨੀਆ ਦੇ ਵਿੱਚ ਸਿੱਖਾਂ ਨੂੰ। ਇਹਨਾਂ ਨੂੰ ਪੂਰੀ ਢਾਹ ਲਾਉਣ ਦੀ ਇਹਨਾਂ ਨੇ ਕੋਸ਼ਿਸ਼ ਕਰ ਰੱਖੀ ਹੈ। ਤੇ ਆ ਮੈਂ ਤੁਹਾਨੂੰ ਹੁਣੇ ਵੀਡੀਓ 'ਚ ਦਿਖਾਉਣਾ, ਤੁਸੀਂ ਦੇਖੋ ਇੱਥੇ। ਆਹ ਦੇਖੋ ਸਾਧ ਸੰਗਤ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੈਂਚੀ ਪਹਿਲੀ, $309 ਦੇ ਵਿੱਚ ਇਹਨਾਂ ਨੇ ਰੇਟ ਲਾਇਆ ਐਟਸੀ ਵਾਲਿਆਂ ਨੇ। ਇਹਨਾਂ ਨੂੰ ਕਿਹਨਾਂ ਨੇ ਰਾਈਟਸ ਦਿੱਤਾ, ਪਹਿਲਾਂ ਮੈਨੂੰ ਦੱਸੋ? ਕਿੱਥੇ ਹੈ ਸਿੱਖ ਵੱਡੀਆਂ ਸੰਸਥਾਵਾਂ, ਕਿੱਥੇ ਹੈ ਕਮੇਟੀਆਂ? ਆਹ ਦੇਖੋ, ਖਾਲਸਾ ਵਿਰਾਸਤ ਇਹ ਸੇਲ ਕਰ ਰਹੇ ਆ, ਐਡ ਟੂ ਬਾਸਕਟ, ਠੀਕ ਹੈ, ਪੇਮੈਂਟ ਇਨ, ਆਹ ਦੇਖੋ, ਪੇ ਇਨ ਪੇਮੈਂਟਸ, ਇੱਥੇ ਪੇ ਕਰੋ। ਫਿਰ ਕਹਿੰਦੇ ਬੇਅਦਬੀਆਂ ਹੋ ਗਈਆਂ, ਇਹਦਾ ਕੌਣ ਜ਼ਿੰਮੇਦਾਰ ਹੈ? ਤੇ ਤੁਹਾਨੂੰ ਸਾਰੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਪਤਾ, ਜਦੋਂ ਇੱਥੇ ਕੋਈ ਵੀ ਪ੍ਰੋਡਕਟ ਡਿਲੀਵਰ ਕਰਦਾ ਹੈ, ਚਾਹੇ ਉਹ ਐਮਾਜ਼ੋਨ ਕਰਦਾ ਜਾਂ ਕੋਈ ਹੋਰ ਕੰਪਨੀ ਕਰਦੀ ਹੈ, ਤੇ ਕਿਸ ਤਰ੍ਹਾਂ ਕਰਦੀ ਹੈ, ਕਿਸ ਤਰ੍ਹਾਂ ਉਹ ਬਾਹਰ ਥੜ੍ਹੀ ਤੇ ਰੱਖ ਜਾਂਦੇ ਆ ਗੇਟਾਂ ਦੇ, ਚਾਹੇ ਉਹ ਦੁਕਾਨ ਹੈ, ਚਾਹੇ ਕੁਛ ਵੀ ਹੈ, ਉਹਨਾਂ ਨੇ ਥੱਲੇ ਰੱਖ ਜਾਣਾ ਪੈਰਾਂ 'ਚ। ਤੇ ਆਹ ਦੇਖੋ ਕਿਸ ਤਰ੍ਹਾਂ ਪ੍ਰੋਡਕਟ ਕਰਕੇ ਦਿਖਾਇਆ ਹੋਇਆ। ਆ ਮੈਂ ਤੁਹਾਨੂੰ ਹੋਰ ਦਿਖਾਨਾ ਇੱਕ ਵੀਡੀਓ ਹੁਣੇ, ਦੇਖੋ ਫੋਟੋਆਂ। ਆਹ ਦੇਖੋ, ਇਹ ਸਿੱਖ ਵਿਰਾਸਤ, ਨਾਮ ਇਹਨਾਂ ਨੇ ਸਿੱਖ ਵਿਰਾਸਤ ਰੱਖਿਆ। ਇਹਨਾਂ ਨੂੰ ਕਿਹਨਾਂ ਨੇ ਅਧਿਕਾਰ ਦਿੱਤਾ ਕਿ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖ ਕੇ ਇਹ ਜਿਹੜੇ ਭਾਗ ਵੇਚੀ ਜਾਂਦੇ, ਸੈਂਚੀਆਂ ਪਹਿਲੀਆਂ ਵੇਚੀ ਜਾਂਦੇ, ਇਹਨਾਂ ਨੂੰ ਕਿਹਨਾਂ ਨੇ ਲਿਖਿਆ? ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਸੈਂਚੀਆਂ ਨੂੰ ਪ੍ਰੋਡਕਟ ਲਿਖਿਆ ਹੋਇਆ, ਦੇਖੋ ਪ੍ਰੋਡਕਟ ਕੋਡ। ਸਾਧ ਸੰਗਤ ਜੀ, ਜੇ ਆਪਾਂ ਸਿੱਖ ਆਂ ਨਾ ਗੁਰੂ ਦੇ, ਇਹਦੇ ਖਿਲਾਫ ਸਾਨੂੰ ਆਵਾਜ਼ ਚੁੱਕਣੀ ਪੈਣੀ ਹੈ ਇਹਨਾਂ ਲੋਕਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਸਾਡੇ ਸਿੱਖੀ ਦੇ ਨੂੰ ਢਾਹ ਲਾਉਣ ਦੀ ਪੂਰੀ ਤਿਆਰੀ ਕਰਕੇ ਬੈਠੇ। ਇਹਨਾਂ ਨੂੰ ਕਿਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਸਾਡੇ ਗੁਰੂ ਸਾਹਿਬਾਂ ਦੇ ਸਰੂਪ, ਗੁਰੂ ਸਾਹਿਬ ਦੀਆਂ ਸੈਂਚੀਆਂ ਤੇ ਗੁਟਕਾ ਸਾਹਿਬ ਇਸ ਤਰ੍ਹਾਂ ਵੇਚਣ ਪ੍ਰੋਡਕਟ ਕਰਕੇ? ਕੋਈ ਜਾਗਦੀ ਜ਼ਮੀਰ ਵਾਲਾ ਗੁਰੂ ਦਾ ਸਿੱਖ ਦੱਸੇ ਕਿ ਗੁਰੂ ਸਾਹਿਬ ਜਿਹੜੇ ਸਰੂਪ ਹੈ ਜਾਂ ਗੁਟਕਾ ਸਾਹਿਬ ਹੈ ਜਾਂ ਜਿਹੜੇ ਸੈਂਚੀਆਂ ਹੁੰਦੀਆਂ, ਇਹ ਪ੍ਰੋਡਕਟ ਹੁੰਦਾ? ਇਹਨਾਂ ਨੂੰ ਕਿਹਨਾਂ ਨੇ ਅਧਿਕਾਰ ਦਿੱਤਾ ਇਹਨੂੰ ਪ੍ਰੋਡਕਟ ਲਿਖਣ ਦਾ ਤੇ ਇਸ ਤਰ੍ਹਾਂ ਸੇਲ ਤੇ ਲਾਉਣ ਦਾ? ਐਡ ਟੂ ਕਾਰਟ, ਟੋਕਰੀ 'ਚ ਪਾਓ ਮਤਲਬ, ਹੈ ਨਾ? ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕਿਸੇ ਨੂੰ ਪਤਾ ਹੁੰਦਾ, ਜਿਹੜੇ ਅੰਗਰੇਜ਼ ਇੱਥੇ ਦੇਣ ਆਉਣਗੇ ਕੋਈ ਡਿਲੀਵਰੀ, ਅਗਰ ਕੋਈ ਆਰਡਰ ਕਰਦਾ, ਉਹਨਾਂ ਨੂੰ ਪਤਾ ਕਿਸ ਸਤਿਕਾਰ ਨਾਲ ਲਿਆਈਦੇ ਆ? ਆਹ ਦੇਖੋ, ਤੁਹਾਨੂੰ ਮੈਂ ਇੱਕ ਹੋਰ ਦਿਖਾਉਣਾ ਵੀਡੀਓ ਹੁਣੇ, ਫੋਟੋ। ਆਹ ਦੇਖੋ ਕਿਸ ਤਰ੍ਹਾਂ ਇਹਨਾਂ ਨੇ ਨਿਤਨੇਮ ਦੇ ਗੁਟਕੇ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ, ਇਹਨਾਂ ਨੂੰ online ਇੰਨੀਆਂ ਸੇਲਾਂ ਕਿਹਨਾਂ ਨੇ ਲਾਉਣ ਦਾ ਅਧਿਕਾਰ ਦਿੱਤਾ? ਦੇਖੋ, ਆਹ ਦੇਖੋ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ online ਲੱਗੇ ਆ, ਚਾਹੇ ਟੀਕਾ ਹੈ, ਚਾਹੇ ਗੁਰਬਾਣੀ ਹੈ, ਚਾਹੇ ਉਹਨਾਂ ਦੇ ਅਰਥ ਹੈ। ਆਹ ਦੇਖੋ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਫਿਰ ਇਹਨਾਂ ਦੇ ਸਤਿਕਾਰ ਦੇ ਵਿੱਚ ਕਮੀਆਂ ਹੁੰਦੀਆਂ, ਬੇਅਦਬੀਆਂ ਹੁੰਦੀਆਂ ਤੇ ਸ਼੍ਰੋਮਣੀਆਂ ਕਮੇਟੀਆਂ ਸੁੱਤੀਆਂ ਰਹਿੰਦੀਆਂ ਵੱਡੀਆਂ ਜਿਹੜੀਆਂ। ਇਹ ਕਹਿੰਦੇ ਸਾਡੇ ਕੋਲ ਇੰਟੈਲੀਜੈਂਸ ਹੈਗਾ। ਕਿੱਥੇ ਹੈ ਇਹਨਾਂ ਦਾ ਇੰਟੈਲੀਜੈਂਸ, ਮੈਨੂੰ ਦੱਸਣ। ਇਹ ਦੇਖੋ ਨਿਤਨੇਮ ਦੇ ਗੁਟਕੇ, ਠੀਕ ਹੈ। ਆਹ ਕੀ ਕੁਛ ਕਰ ਰੱਖਿਆ ਇਹਨਾਂ ਨੇ, ਕੀ ਕੁਛ ਵੇਚਣੇ ਲਾਇਆ ਐਮਾਜ਼ੋਨ ਨੇ। ਤੇ ਤੁਹਾਨੂੰ ਹਰ ਇੱਕ ਗੁਰੂ ਦੇ ਸਿੱਖ ਨੂੰ ਪਤਾ ਵੀ ਬਾਹਰਲੇ ਮੁਲਕਾਂ 'ਚ ਜਿਹੜੇ ਅੰਗਰੇਜ਼ ਕਿਸ ਤਰ੍ਹਾਂ ਡਿਲੀਵਰੀਆਂ ਦੇ ਕੇ ਜਾਂਦੇ, ਨਾ ਉਹਨਾਂ ਨੇ ਸਿਰ ਢੱਕਿਆ, ਨਾ ਉਹਨਾਂ ਨੇ ਹੱਥ ਧੋਤੇ, ਹੱਥਾਂ 'ਚ ਸਿਗਰਟਾਂ ਹੁੰਦੀਆਂ ਉਹਨਾਂ ਦੇ, ਤੇ ਉਹਨਾਂ ਨੇ ਬਾਹਰ ਥੜ੍ਹੀ ਤੇ ਦਰਵਾਜ਼ੇ ਤੇ ਰੱਖ ਜਾਣਾ। ਸੰਗਤ ਵੀ ਜਾਗਰਤ ਹੋਵੇ। ਆ ਦੇਖੋ ਸਭ ਕੁਝ ਕਿਸ ਤਰ੍ਹਾਂ ਮਿਲੀ ਜਾਂਦਾ। ਆ ਦੇਖੋ ਕੀ ਚੀਜ਼ ਨਹੀਂ ਵਿਕੀ ਜਾਂਦੀ ਪਈ ਇੱਥੇ। ਜਦੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਰੇ ਭਾਗ ਹੀ ਮਿਲੀ ਜਾਂਦੇ, ਮੈਨੂੰ ਲੱਗਦਾ ਸੰਪੂਰਨ ਗੁਰੂ ਗ੍ਰੰਥ ਸਾਹਿਬ ਵੀ ਅਵੇਲੇਬਲ ਕਰਵਾਉਂਦੇ ਹੋਣਗੇ। ਆ ਦੇਖੋ, ਆਹ ਦੇਖੋ, ਮਾਈਨਸ 50%। ਇਹ ਸੇਲਾਂ ਵਾਲੇ ਪ੍ਰੋਡਕਟ ਹੈਗੇ ਕੋਈ? ਇਹ ਸਾਡੀ ਬਾਣੀ ਹੈ, ਧੁਰ ਦੀ ਬਾਣੀ ਹੈ ਇਹਦੇ ਅੰਦਰ, ਗੁਟਕਾ ਸਾਹਿਬ ਦੇ ਅੰਦਰ। ਤੇ ਇਹਨਾਂ ਨੂੰ ਕਿਵੇਂ ਵੇਚਣੇ ਲਾਇਆ ਇਹਨਾਂ ਨੇ, ਸੇਲਾਂ ਲਾਈਆਂ ਇੱਥੇ। ਇਹਦੇ ਲਈ ਗੁਰੂ ਪਿਆਰੀ ਸਾਧ ਸੰਗਤ ਜੀ, ਇਹਨਾਂ ਨੂੰ ਨਾ ਸਬਕ ਸਿਖਾਉਣਾ ਪੈਣਾ ਹੁਣ, ਕਿਉਂਕਿ ਹੁਣ ਦੇਸ਼ ਦੁਨੀਆ ਦੇ ਵਿੱਚ ਸਿੱਖ ਵਿਰੋਧੀ ਜਿਹੜੀਆਂ ਤਾਕਤਾਂ ਹੈਗੀਆਂ, ਕੋਈ ਵੀ ਕਿਤੇ ਵੀ ਖਰੀਦ ਕੇ ਕੋਈ ਬੇਅਦਬੀ ਕਰੇਗਾ। ਆ ਮੈਂ ਤੁਹਾਨੂੰ ਦੁਬਾਰਾ ਦਿਖਾਉਣਾ ਜਿਹੜਾ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਆਹ ਦੇਖੋ, ਤੁਸੀਂ ਦੇਖੋ, ਇਹ ਜੇ ਕੋਈ ਬੇਅਦਬੀ ਹੁੰਦੀ ਹੈ, ਕੱਲ੍ਹ ਨੂੰ ਵੱਡੀ ਬੇਅਦਬੀ ਹੁੰਦੀ ਹੈ, ਤੇ ਫੇਰ ਆਪਾਂ ਸਿੱਖ ਸੰਗਤਾਂ ਸਾਰੇ ਇਕੱਠੇ ਹੁੰਦੇ ਆ। ਇਹ ਕੌਣ ਵਿਕਵਾ ਰਿਹਾ, ਕੌਣ ਤਾਕਤਾਂ ਹੈ, ਕੌਣ ਹੈਗਾ, ਤੁਸੀਂ ਸਾਰੇ ਪੜਚੋਲ ਕਰੋ ਤੇ ਵੀਡੀਓ ਨੂੰ ਸਾਰੇ ਦੁਨੀਆ ਤਾਈਂ ਪਹੁੰਚਾਓ। ਘੱਟੋ ਘੱਟ ਇਹਨਾਂ ਨੂੰ ਅਕਲ ਆਵੇ, ਇਹਨਾਂ ਨੂੰ ਸ਼ਰਮ ਆਵੇ ਵੀ ਕੌਣ ਹੈਗਾ ਇਹੋ ਜਿਹਾ ਵੀ ਜਿਹੜਾ ਸਾਡੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਥੇ ਲਿਖਿਆ ਹੋਵੇ, ਇਹ ਤੁਸੀਂ ਪ੍ਰੋਡਕਟ ਕਰਕੇ ਲਿਖਿਆ ਹੋਵੇ, ਇੱਥੇ ਪ੍ਰੋਡਕਟ ਕੋਡ ਲਿਖਿਆ ਇਹਦਾ ਦੇਖੋ, ਇਹਨੂੰ ਪ੍ਰੋਡਕਟ ਗਿਣਦੇ ਆ, ਪ੍ਰੋਡਕਟ ਇਨ ਸਟੋਰ ਹੈ ਨਾ, ਐਡ ਟੂ ਕਾਰਟ, ਜਿਵੇਂ ਆਪਾਂ ਕੋਈ ਕੇਲੇ ਸੰਤਰੇ ਲੈਣ ਜਾਂਦੇ ਆ, ਇਸ ਤਰ੍ਹਾਂ ਸਤਿਕਾਰ ਕਰਦੇ ਇਹ। ਇਹ ਦੇਖੋ, ਦੁਬਾਰਾ ਫੇਰ ਮੈਂ ਤੁਹਾਨੂੰ ਦਿਖਾਉਣਾ। ਆਹ ਸਾਧ ਸੰਗਤ ਜੀ, ਦੁਬਾਰਾ ਫੇਰ ਧਿਆਨ ਨਾਲ ਪੜ੍ਹ ਲਓ। ਆਹ ਦੇਖ ਲਓ ਥੱਲੇ ਪ੍ਰਕਾਸ਼ਕ ਵੀ। ਇਹਨਾਂ ਨੂੰ ਕਿਹਨਾਂ ਨੇ ਅਥਾਰਟੀਆਂ ਦਿੱਤੀਆਂ ਹੋਈਆਂ, ਇਹ ਲੋਕ ਕੌਣ ਹੈਗੇ ਆ, ਇਹਨਾਂ ਦੇ ਪਿੱਛੇ ਕੌਣ ਲੋਕ ਹੈ? ਆਹ ਦੇਖੋ ਭੇਟਾ ਲਿਖੀ, ਸਾਂਚੀ ਸੈਂਚੀ ਸਾਹਿਬ। ਆਹ ਦੇਖੋ, ਇਹਨਾਂ ਨੇ ਸਭ ਕੁਝ ਅੰਦਰੋਂ ਦਿਖਾਇਆ, ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਲਓ ਜੀ, ਆਹ ਡਿਟੇਲਾਂ ਸਾਧ ਸੰਗਤ ਜੀ ਪੜ੍ਹ ਸਕਦੀਆਂ। ਇਹ ਸਿੱਖੀ ਨੂੰ ਢਾਹ ਲਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਬਾਅਦ ਚੋਂ ਬੇਅਦਬੀਆਂ ਹੁੰਦੀਆਂ ਤੇ ਆਪਾਂ ਸਾਧ ਸੰਗਤ ਕਹਿੰਦੇ ਆ ਸੋਧਾ ਲਾਓ ਤੇ ਉਹ ਕਰੋ ਤੇ ਜੇ ਕਰੋ। ਇਹ ਆਪਾਂ ਪਹਿਲਾਂ ਸੁਚੇਤ ਹੋ ਜਾਈਏ। ਆਹ ਤੁਹਾਨੂੰ ਮੈਂ ਵੈਬਸਾਈਟਾਂ ਦਿਖਾ ਦਿੱਤੀਆਂ ਸਾਰੀਆਂ। ਆਹ ਦੇਖੋ, ਸਭ ਕੁਝ ਇਹਨਾਂ ਨੇ ਸੇਲਾਂ ਤੇ ਲਾਇਆ, ਪ੍ਰੋਡਕਟ ਬਣਾ ਕੇ ਇਹ ਲਾਂਚ ਕਰ ਰਹੇ ਆ, ਰਹਿਰਾਸ ਸਾਹਿਬ, ਸੋਹਲਾ ਸਾਹਿਬ, ਆਹ ਦੇਖੋ ਜਪਜੀ ਸਾਹਿਬ, ਸੁੰਦਰ ਗੁਟਕਾ। ਇਹਨਾਂ ਨਾਲ ਹੀ ਉੱਥੇ ਬੇਅਦਬੀ ਹੋਈ ਸੀ ਤੇ ਅਜੇ ਤਾਈਂ ਵੀ ਤੁਹਾਨੂੰ ਪਤਾ ਮਸਲੇ। ਪਿਆਰੀ ਸਾਧ ਸੰਗਤ ਜੀ, ਇਹ ਸ਼੍ਰੋਮਣੀਆਂ ਕਮੇਟੀਆਂ ਤਾਈਂ, ਜਿੰਨੇ ਵੀ ਪੰਥਕ ਵੱਡੇ ਅਦਾਰੇ ਆ, ਉਹਨਾਂ ਤਾਈਂ ਇਹ ਵੀਡੀਓ ਪਹੁੰਚਦੇ ਹੋਣੇ ਚਾਹੀਦੇ ਆ। ਇਹ ਸਿਰਫ ਕੈਨੇਡਾ ਦੇ ਵਿੱਚ ਤਾਂ ਨਹੀਂ ਵਿਕਦੇ ਹੋਣਗੇ, online ਵੈਬਸਾਈਟਾਂ ਜਿਹੜੀ ਐਟਸੀ ਹੈਗੀ ਹੈ, ਐਮਾਜ਼ੋਨ ਹੈਗੀ ਜਾਂ ਹੋਰ ਸਿੱਖੀ ਨਾਵਾਂ ਤੋਂ ਵੀ ਜਿਨ੍ਹਾਂ ਨੇ ਵੈਬਸਾਈਟਾਂ ਬਣਾ ਬਣਾ ਕੇ ਸੇਲ ਤੇ ਇਹਨਾਂ ਨੇ ਲਾਏ ਹੋਏ ਆ, ਪ੍ਰੋਡਕਟ ਬਣਾ ਕੇ ਲਾਂਚ ਕੀਤੇ ਹੋਏ ਆ, ਇਹਨਾਂ ਨੂੰ ਕਿਹਨਾਂ ਨੇ ਅਧਿਕਾਰ ਦਿੱਤਾ? ਇਸ ਸ਼੍ਰੋਮਣੀ ਕਮੇਟੀ ਨੂੰ ਮੈਂ ਸਵਾਲ ਕਰਦਾ ਐਜ਼ ਏ ਗੁਰੂ ਦਾ ਸਿੱਖ, ਵੀ ਇਹਨਾਂ ਨੂੰ ਕਿਹਨਾਂ ਨੇ ਅਧਿਕਾਰ ਦਿੱਤਾ ਵੀ ਇਹ ਸਾਰਿਆਂ ਨੂੰ ਆਥੋਰਾਈਜੇਸ਼ਨ ਤੁਸੀਂ ਦੇ ਰੱਖੀ ਵੀ ਕੋਈ ਵੀ ਕਿਤੇ ਵੀ online ਸੇਲ ਕਰ ਸਕਦਾ। ਤੇ ਇੱਥੇ ਅਸੀਂ ਹੁਣ ਕੋਈ ਪ੍ਰੋਡਕਟ, ਕੋਈ ਦੁਨਿਆਵੀ ਕੋਈ ਪ੍ਰੋਡਕਟ ਮੰਗਵਾਉਂਦੇ ਤੇ ਅਗਲੇ ਚਲਾ ਕੇ ਬਾਹਰ ਥੜੀ ਤੇ ਜਾਂ ਕਿਤੇ ਬੈਂਚ ਤੇ ਕਿਤੇ ਵੀ ਉਤਰਾ ਹੀ ਰੱਖ ਜਾਂਦੇ ਉਹ, ਨੰਗੇ ਸਿਰ ਜੂਠੇ ਹੱਥਾਂ ਨਾਲ, ਕਈ ਵਾਰੀ ਹੱਥਾਂ 'ਚ ਸਿਗਰਟਾਂ ਫੜੀਆਂ ਹੁੰਦੀਆਂ ਲੋਕਾਂ ਨੇ। ਤੇ ਇਹ ਜਦੋਂ ਪ੍ਰੋਡਕਟ ਕਰਕੇ ਤੁਸੀਂ ਵੇਚਣ ਦੀ ਪਰਮਿਸ਼ਨ ਦੇ ਰਹੇ ਹੋ ਤੇ ਕੀ ਹੁੰਦਾ ਹੋਊਗਾ ਹਾਲ? ਸੋ ਸਾਧ ਸੰਗਤ ਜੀ, ਮੈਂ ਬੇਨਤੀ ਇਹ ਕਰਦਾ ਸਮੂਹ ਦੇਸ਼ ਵਿਦੇਸ਼ ਦੀ ਸਾਧ ਸੰਗਤ ਅੱਗੇ, ਇਸ ਦੇ ਲਈ ਸਾਰਿਆਂ ਨੂੰ ਸਟੈਂਡ ਹੋਣ ਦੀ ਲੋੜ ਹੈ। ਇਹ ਸ਼੍ਰੋਮਣੀ ਕਮੇਟੀਆਂ ਤਾਈਂ, ਵੱਡੇ ਪੰਥਕ ਅਦਾਰਿਆਂ ਤਾਈਂ ਇਹ ਖਬਰ ਪਹੁੰਚਦੀ ਕਰੋ ਤਾਂ ਕਿ ਜਿਹੜਾ ਇਹਦਾ ਨਿਬੇੜਾ ਸਹੀ ਤਰੀਕੇ ਨਾਲ ਹੋ ਸਕੇ।